Sarbjit sangrurvi ਦੀ ਰਚਨਾ। ਨਾ ਪੂਰੀ ਹੋਵੇ ਜਦ ਤੋਟ, ਆਵੇ ਮਨ ਖੋਟ, ਹੜੱਪਣ ਲਈ ਨੋਟ। ਨਾ ਪੂਰੀ ਹੋਵੇ ਜਦ ਤੋਟ, ਆਵੇ ਮਨ ਖੋਟ, ਹੜੱਪਣ ਲਈ ਨੋਟ। ਲੁੱਟਾਂ ਖੋਹਾਂ ਕਰਦਾ ਏ, ਲੁੱਟਾਂ ਖੋਹਾਂ ਕਰਦਾ ਏ। ਉਹ ਨਸ਼ਿਆਂ ਦਾ ਆਦੀ, ਲਿਆ ਦਿੰਦਾ ਬਰਬਾਦੀ, ਰਹਿ ਜਾਂਦਾ ਫਾਡੀ, ਜਿੱਟ ਬਾਜੀ ਹਾਰਦਾ ਏ, ਜਿੱਟ ਬਾਜੀ ਹਾਰਦਾ ਏ, ਜਿੱਟ ਬਾਜੀ ਹਾਰਦਾ ਏ। ਧੋਬੀ ਦਾ ਕੁੱਤਾ ਨਾ ਕਰਦਾ ਨਾ ਕਾਟਦਾ, ਬਣ ਕੇ ਰਹਿ ਜਾਂਦਾ ਜੋ ਨਸ਼ੇੜੀ ਜੀ। ਰਹਿੰਦਾ ਤੜਫਦਾ ਨਾਲੇ ਵਾਂਗ ਮੱਛੀ ਉਹ ਸੰਗਰੂਰ ਵੀ, ਨਾਲੇ ਲੱਗੀ ਰਹਿੰਦੀ ਸਦਾ ਹੀ HP। ਨਾ ਪੂਰੀ ਹੋਵੇ ਜਦ ਤੋਟ, ਆਵੇ ਮਨ ਖੋਟ, ਹੜੱਪਣ ਲਈ ਨੋਟ, ਲੁੱਟਾਂ ਖੋਹਾਂ ਕਰਦਾ ਏ।